ਗੁਰੂ ਨਗਰੀ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਇਸੇ ਗੁਰੂ ਨਗਰੀ ਦੇ ਲੋਕਾਂ ਨੂੰ ਕੋਈ ਤਕਲੀਫ ਸੀ ਜਿਹੜੀ ਪਿਛਲੇ ਕਾਫੀ ਲੰਮੇ ਸਾਲਾਂ ਤੋਂ, ਚਾਲੀ ਸਾਲਾਂ ਤੋਂ ਇਹ ਦੁਕਾਨਦਾਰ ਵੀਰ ਜਿਹੜੇ ਦੀਆਂ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਜਿਹੜੀਆਂ ਉਹਨਾਂ ਦੁਕਾਨਾਂ ਤੇ ਗੁਜ਼ਾਰਾ ਕਰਦੇ ਰਹੀਆਂ ਤੇ ਆਪਣੇ ਚੁੱਲ੍ਹਿਆਂ ਦੇ ਵਿੱਚ ਜਿਹੜਾ ਉਹ ਵਿਚਾਰੇ ਅੱਗ ਬਾਲ ਕੇ ਗੁਜ਼ਾਰਾ ਕਰਦੇ ਪਏ ਆ, ਉਹਨਾਂ ਨੂੰ ਉਜਾੜਨ ਵਾਲਾ ਉਪਰਾਲਾ ਜਿਹੜਾ ਸੀ ਉਹ ਕਾਰਪੋਰੇਸ਼ਨ ਵੱਲੋਂ ਕੀਤਾ ਗਿਆ ਸੀ। ਉਹਦੇ 'ਚ ਤਕਰੀਬਨ ਇਹਨਾਂ ਨੂੰ ਨੌ ਸੌ ਪਰਸੈਂਟ ਕਿਰਾਇਆ ਜਿਹੜਾ ਵਧਾ ਕੇ ਉਹਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਜੋ ਕਿ ਇੱਕ ਬਹੁਤ ਹੀ ਨਿੰਦਨਯੋਗ ਸੀ ਤੇ ਅਸੀਂ ਉਹਦੀ ਨਿੰਦਾ ਵੀ ਕੀਤੀ। ਇਹ ਦੁਕਾਨਦਾਰ ਵੀਰ ਪਿਛਲੇ ਚਾਲੀ ਸਾਲਾਂ ਤੋਂ ਇਹ ਦੁਕਾਨਾਂ ਕਰ ਰਹੇ ਆ ਤੇ ਪਿਛਲੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਨੋਟੀਫਿਕੇਸ਼ਨ ਵੀ ਜਾਰੀ ਹੋਇਆ ਸੀ, ਜਿਹਦੇ ਤਹਿਤ ਇਹਨਾਂ ਕੋਲ ਇੱਕ ਇੱਕ ਹਜ਼ਾਰ ਰੁਪਏ ਦਾ ਸ਼ੋਰਟੀ ਬੌਂਡ ਵੀ ਲੈ ਲਿਆ ਗਿਆ ਕਿ ਇਹਨਾਂ ਦੀਆਂ ਦੁਕਾਨਾਂ ਦਾ ਇਹਨਾਂ ਨੂੰ ਮਾਲਕ ਬਣਾ ਦਿੱਤਾ ਜਾਊਗਾ। ਲੇਕਿਨ ਸਮੇਂ ਦੀਆਂ ਸਰਕਾਰਾਂ ਨੇ ਕੋਈ ਨਹੀਂ ਸੁਣੀ ਤੇ ਇਸੇ ਤਰ੍ਹਾਂ ਹੀ ਦੌਰ ਚੱਲਦਾ ਗਿਆ। ਤੇ ਹੁਣ ਜਿਹੜਾ ਤੇ ਇੱਕ ਫਰਮਾਨ ਨਵਾਂ ਹੀ ਕਾਰਪੋਰੇਸ਼ਨ ਵੱਲੋਂ ਜਾਰੀ ਕੀਤਾ ਗਿਆ ਕਿ ਨੌ ਸੌ ਪਰਸੈਂਟ ਕਿਰਾਇਆ ਵਧਾਇਆ ਜਾਂਦਾ, ਜਾਂ ਤਾਂ ਕਿਰਾਇਆ ਵਧਾਇਆ ਜਾ ਵੱਧ ਕੇ ਦਿੱਤਾ ਜਾਵੇ ਜਾਂ ਫਿਰ ਦੁਕਾਨਾਂ ਖਾਲੀ ਕੀਤੀਆਂ ਜਾਣ। ਸੋ ਇਹ ਮੇਰੇ ਵੀ ਨਿਰਾਸ਼ ਹੋ ਕੇ ਕਾਫੀ ਸਮੇਂ ਤੋਂ ਨਿਰਾਸ਼ ਸੀ, ਆ ਕੇ ਮੇਰੇ ਕੋਲ ਆਏ। ਆਪਾਂ ਇਹ ਮਸਲਾ ਚੰਗੀ ਤਰ੍ਹਾਂ ਸਮਝਿਆ, ਵਾਚਿਆ, ਸੁਣਿਆ ਤੇ ਇਹਨਾਂ ਨੂੰ ਭਰੋਸਾ ਦਿੱਤਾ ਕਿ ਆਪਾਂ ਇਹ ਜਿਹੜੀ ਆਵਾਜ਼ ਆ ਸਰਕਾਰ ਤੱਕ, ਸਰਦਾਰ ਭਗਵੰਤ ਸਿੰਘ ਮਾਨ ਤੱਕ ਜ਼ਰੂਰ ਪਹੁੰਚਾਵਾਂਗੇ। ਸੋ ਮੈਨੂੰ ਮੌਕਾ ਮਿਲਿਆ ਕਿ ਇਹਨਾਂ ਦੀ ਆਵਾਜ਼ ਨੂੰ ਵਿਧਾਨ ਸਭਾ 'ਚ ਰੱਖਣ ਦਾ ਤੇ ਮੈਂ ਆਪਣਾ ਪੱਖ ਰੱਖਿਆ, ਜਿਹਦੇ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਵੀ ਮੈਨੂੰ ਬੋਲਣ ਦਾ ਮੌਕਾ ਦਿੱਤਾ ਤੇ ਮੇਰੀ ਗੱਲ ਨੂੰ ਸਮਝ ਕੇ ਹੁਣ ਅਗਲਾ ਭਰੋਸਾ ਦਿੱਤਾ ਕਿ ਇਹਨਾਂ ਦੁਕਾਨਦਾਰਾਂ ਨੂੰ ਕਦੇ ਵੀ ਉਜਾੜਿਆ ਨਹੀਂ ਜਾਊਗਾ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਇਹਨਾਂ ਦੀ ਸੁਣੀ ਜਾਏਗੀ ਤੇ ਇਹਨਾਂ ਨੂੰ ਕੋਸ਼ਿਸ਼ ਕਰਾਂਗੇ ਕਿ ਆਪਾਂ ਜਲਦ ਤੋਂ ਜਲਦ ਇਹਨਾਂ ਦੇ ਮਾਲਕ ਬਣਵਾਈਏ।
ਸਰਦਾਰ ਜਸਬੀਰ ਸਿੰਘ ਸੰਧੂ।
ਕਿੰਨੇ ਕਿੰਨੇ ਦੁਕਾਨਦਾਰ ਨੇ ਜਿਨ੍ਹਾਂ ਨੂੰ ਰਿਲੀਫ ਮਿਲਿਆ, ਕਿੰਨੇ ਪਰਿਵਾਰ ਨਾਲ ਜੁੜੇ ਹੋਏ?
ਸਰ, ਸਾਡੀ ਮੰਗ ਆ ਕਿ ਨੋਟੀਫਿਕੇਸ਼ਨ
ਤਕਰੀਬਨ ਇਹ ਪੱਚੀ ਤੋਂ ਤੀਹ ਹਜ਼ਾਰ ਦੁਕਾਨਦਾਰ ਨੇ ਜਿਹੜੇ ਜਿਨ੍ਹਾਂ ਦੇ ਪਰਿਵਾਰ ਹੈ, ਉਹ ਸਾਰੇ ਇਸ ਕੰਮ ਤੋਂ ਰੋਟੀ ਖਾ ਰਹੇ ਆ। ਸਾਰੇ ਹੀ ਮੱਧ ਵਰਗੀ ਪਰਿਵਾਰ ਨਾਲ ਸੰਬੰਧਿਤ ਹੈ, ਕਿਉਂਕਿ ਤੁਸੀਂ ਦੇਖਦੇ ਹੋ ਕਿ ਇਹ ਜਿਹੜਾ ਤਿੰਨ ਸੌ ਰੁਪਏ ਦਾ ਸਿਲੰਡਰ ਸੀ ਉਹ ਅੱਜ ਗਿਆਰਾਂ ਸੌ ਰੁਪਏ ਤੱਕ ਪਹੁੰਚ ਗਿਆ ਤੇ ਇਹ ਇਹਨਾਂ ਦੁਕਾਨਾਂ 'ਚੋਂ ਗੁਜ਼ਾਰਾ ਕਰ ਰਹੇ, ਇਹਨਾਂ ਕੋਲ ਕੋਈ ਹੋਰ ਸਾਧਨ ਨਹੀਂ ਹੈਗਾ। ਸੋ ਆਪਾਂ ਵੇਖੀਏ ਤਾਂ ਦੁੱਧ ਦੀ ਕੀਮਤ, ਹੋਰ ਵੀ ਅਨਾਜ ਦੀਆਂ ਕੀਮਤਾਂ ਜਿਹੜੀਆਂ ਦਿਨੋਂ ਬ ਦਿਨ ਵਧੀਆਂ, ਪਰ ਇਹਨਾਂ ਦਾ ਜਿਹੜਾ ਗੁਜ਼ਾਰਾ ਹੈ ਉਹਨਾਂ ਦੁਕਾਨਾਂ ਤੇ ਹੀ ਨਿਰਭਰ ਸੀ। ਇਸ ਕਰਕੇ ਇਹ ਬਹੁਤ ਹਤਾਸ਼ ਹੋ ਚੁੱਕੇ ਸੀ। ਸੋ ਮੈਂ ਇਹਨਾਂ ਵੀਰਾਂ ਦੀ ਜਿਹੜੀ ਆ ਉਹ ਗੱਲ ਸੁਣ ਕੇ ਆਪਣਾ ਮਸਲਾ ਜਿਹੜਾ ਆਪਣੇ ਸ਼ਹਿਰ ਦਾ ਸਾਂਝਾ ਮਸਲਾ ਮੈਂ ਵਿਧਾਨ ਸਭਾ 'ਚ ਰੱਖਿਆ।
ਸਰ, ਇਹਨਾਂ ਦੀ ਮੰਗ ਸਾਡੇ ਸਾਰੇ ਐਸੋਸੀਏਸ਼ਨ ਦੀ ਮੰਗ ਹੈ, ਦੁਕਾਨਦਾਰਾਂ ਦੀ ਵੀ ਮੰਗ ਹੈ ਕਿ ਨੋਟੀਫਿਕੇਸ਼ਨ ਕਿੰਨੀ ਕੁ ਦੇਰ ਤੱਕ ਸਾਡਾ ਜਾਰੀ ਹੋਏਗਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵੇਖੋ, ਜਲਦ ਤੋਂ ਜਲਦ ਹੁਣ ਕਾਰਪੋਰੇਸ਼ਨ ਕਮਿਸ਼ਨਰ ਨਾਲ ਤੇ ਲੋਕਲ ਬਾਡੀ ਮੰਤਰੀ ਸਾਹਿਬ ਦੇ ਨਾਲ ਗੱਲ ਕਰ ਕਰਕੇ, ਵਿਚਾਰ ਵਟਾਂਦਰਾ ਕਰਕੇ ਜਲਦ ਤੋਂ ਜਲਦ ਇਹਨਾਂ ਇਹਨਾਂ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਊ।
ਬਹੁਤ ਧੰਨਵਾਦ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਿਧਾਨ ਸਭਾ ਦੇ ਵਿੱਚ ਨਗਰ ਨਿਗਮ ਅੰਮ੍ਰਿਤਸਰ ਦਾ ਜਿਹੜਾ ਹੀ ਕਿਰਾਏ ਦੀ ਦੁਕਾਨਾਂ ਦਾ ਮੁੱਦਾ ਜਿਹੜਾ ਸੀ ਉਹ ਚੁੱਕਿਆ ਗਿਆ ਸੀ। ਉਹ ਮੁੱਦਾ ਚੁੱਕਿਆ ਸੀ ਡਾਕਟਰ ਜਸਬੀਰ ਸਿੰਘ ਸੰਧੂ ਸਾਹਿਬ ਦੇ ਵੱਲੋਂ। ਉਸੇ ਸਬੰਧ ਦੇ ਵਿੱਚ ਜਿਹੜਾ ਵਾ ਅੱਜ ਉਹ ਜਦੋਂ ਵਾਪਸੀ ਕੀਤੀ ਹੈ, ਉਸੇ ਸਬੰਧ ਦੇ ਵਿੱਚ ਅਸੀਂ ਗੱਲਬਾਤ ਕਰਨੀ ਚਾਹਾਂਗੇ। ਸਾਡੇ ਕੋਲ ਐਸੋਸੀਏਸ਼ਨ ਦੇ ਪ੍ਰਧਾਨ ਜੀ ਵੀ ਮੌਜੂਦ ਨੇ। ਪ੍ਰਧਾਨ ਸਾਹਿਬ, ਕਿਹੜਾ ਮੁੱਦਾ ਸੀ ਜਿਹੜਾ ਕਿਸ ਸੀ ਆਪਣਾ ਕਿਰਾਏ ਦੇ ਵਾਧੇ ਪੱਖੋਂ ਜਿਹੜਾ ਉਹ ਗੱਲਬਾਤ ਹੋਈ ਸੀ, ਉਸ ਬਾਰੇ ਦੱਸੋ।
ਸਾਡਾ ਮੁੱਦਾ ਹੈਗਾ ਜੀ, ਜਿਹੜਾ ਨੌ ਸੌ ਪਰਸੈਂਟ ਕਿਰਾਇਆ ਵਧਾਇਆ, ਉਹ ਨਜਾਇਜ਼ ਹੈਗਾ ਸੀ।
ਜੀ।
ਅਸੀਂ ਕਨਵੀਨਰ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀਆਂ, ਹਰ ਨੂੰ ਕਨਵੀਨਰ ਸਾਹਿਬ ਨੇ ਐਪਲੀਕੇਸ਼ਨ ਦਿੱਤੀਆਂ, ਹਰ ਨੂੰ ਮਿਲੇ ਆ, ਸਾਰੇ ਆਪਣੇ ਐਮਐਲਏ ਨੂੰ ਮਿਲੇ ਆ, ਸਾਰੇ ਗਿਆ। ਸਾਡਾ ਇੱਕ ਸਾਨੂੰ ਮਨ 'ਚ ਨਾ ਕਿ ਜਾਗ ਆ ਵੀ ਤਾਂ ਆਪਣਾ ਸੰਧੂ ਸਾਹਿਬ ਨੂੰ ਮਿਲੀਏ।
ਜੀ
ਅਸੀਂ ਉਹਨਾਂ ਕੋਲ ਆਪਣਾ ਰਿਮਾਂਡਰ ਲੈ ਕੇ ਉਹਨਾਂ ਦੇ ਕੇ ਆਏ ਜੀ, ਸੰਧੂ ਸਾਹਿਬ ਸਾਡੀ ਆ ਮਸਲਾ ਹੈਗਾ, ਨੌ ਸੌ ਪਰਸੈਂਟ ਕਿਰਾਇਆ ਵਧਾਇਆ, ਬਹੁਤ ਨਜਾਇਜ਼ ਆ, ਸਾਡੇ ਨਾਲ ਧੱਕਾ ਹੁੰਦਿਆ ਆ।
ਜੀ
ਜਿਹੜਾ ਕਿਰਾਇਆ ਹੈਗਾ ਇਹਨੂੰ ਉਹੀ ਪਹਿਲਾਂ ਰਹਿਣ ਦਿੱਤਾ ਜਾਂ ਇਹਨੂੰ ਵਾਪਸ ਲਿੱਤਾ ਜਾਵੇ, ਕਾਲੇ ਕਾਨੂੰਨ ਵਾਪਸ ਲਿੱਤਾ ਜਾਵੇ, ਇਹਨੂੰ ਪਾਸ ਨਾ ਕੀਤਾ ਜਾਵੇ। ਕਿਉਂਕਿ ਅਸੀਂ ਇਹ ਸੰਧੂ ਸਾਹਿਬ ਨੇ ਇੱਥੇ ਵਾਰਡ ਆਈ, ਅਸੀਂ ਇਹਨਾਂ ਦੇ ਗਿਆਰਾਂ ਸੌ ਛਪੰਜਾ ਦੁਕਾਨਦਾਰ ਇਹਨਾਂ ਦੇ ਧੰਨਵਾਦੀ ਆ। ਛਪੰਜਾ ਦੁਕਾਨ ਗਿਆਰਾਂ ਸੌ ਛਪੰਜਾ ਦੁਕਾਨਦਾਰ ਨੇ, ਪੰਜਾਹ ਹਜ਼ਾਰ ਪਰਿਵਾਰ ਹੈਗਾ ਆ, ਜਿਹੜਾ ਸਾਰਾ ਪਰਿਵਾਰ ਨਾਲ ਧੰਨਵਾਦੀ ਹੈਗਾ ਆ।
ਜੀ
ਜਿਹੜਾ ਜਿਹੜੇ ਇਹ ਦਿਲੋਂ ਇਹ ਕੁਝ ਆਪੇ ਨਹੀਂ ਚੱਲ ਕੇ ਆਏ, ਇਹ ਚੱਲ ਕੇ ਆਏ ਖੁਸ਼ੀ ਨਾਲ ਹੀ, ਇਹਦਾ ਧੰਨਵਾਦ ਕਰਨ ਆਏ ਆ।
ਕੰਮ ਕਰਨ ਵਾਲੇ ਬੰਦੇ
ਜੀ
ਇਹ ਦੁਕਾਨਦਾਰ ਖੁਸ਼ੀ ਨਾਲ ਆਏ ਆ।
ਜੀ। ਇੱਕ ਗੱਲ ਦੇਖ ਸਕਦੇ ਆ, ਬੜਾ ਪਰਵਾਹ ਹੁੰਗਾਰਾ ਜਿਹੜਾ ਇਸ ਟਾਈਮ ਜਿਹੜਾ ਫੁੱਲਾਂ ਦੇ ਨਾਲ ਜਿਹੜਾ ਵਰਖਾ ਕਰਕੇ ਉਹਨਾਂ ਦਾ ਸਵਾਗਤ ਕੀਤਾ ਗਿਆ, ਤਾਂ ਬੜੀ ਖੁਸ਼ੀ ਵੀ ਹੈ ਸਾਰਿਆਂ ਦੇ ਮਨ ਦੇ ਵਿੱਚ ਕਿ ਵਾਕਿਆ ਉਹ ਮੁੱਦਾ ਲੈ ਕੇ ਗਏ ਸੀ ਤਾਂ ਪਾਸ ਵੀ ਹੋਇਆ ਮੁੱਦਾ। ਕਿਵੇਂ ਦੇਖਦੇ ਹੋ ਖੁਸ਼ੀ ਨੂੰ?
ਖੁਸ਼ੀ ਤੇ ਅਸੀਂ ਬਹੁਤ ਵੇਖਦੇ ਵੀ ਸਾਨੂੰ ਤਾਂ ਇੱਕ ਉਮੀਦ ਦੇਤੀ ਐਮਐਲਏ ਸਾਹਿਬ ਨੇ, ਹੁਣ ਤੁਹਾਨੂੰ ਮੈਂ ਬਹੁਤ ਜਲਦੀ ਜਲਦੀ ਨੋਟੀਫਿਕੇਸ਼ਨ ਲੈ ਕੇ ਦੇ ਦੇਣਾ ਆ।
ਜੀ
ਮੈਂ ਕਿਹਾ ਐਮਐਲਏ ਸਾਹਿਬ ਜੇ ਨੋਟੀਫਿਕੇਸ਼ਨ ਸਾਨੂੰ ਲੈ ਕੇ ਦਿੱਤਾ, ਇਹ ਜੇ ਕੁਛ ਨਹੀਂ ਹੈ ਤੁਹਾਡਾ, ਅਸੀਂ ਸਵਾਗਤ ਕਰਾਂਗੇ ਵੱਡੀ ਸਟੇਜ ਤੇ ਜਾ ਕੇ, ਵੱਡੀ ਸਟੇਜ ਕਰਾਂਗੇ, ਹਜ਼ਾਰਾਂ ਬੰਦੇ ਹੋਣਗੇ, ਜਿਹੜੀ ਅਸੀਂ ਸਟੇਜ ਵੱਡੀ ਕਰਾਂਗੇ, ਤੁਹਾਡੇ ਪੂਰੀ welcome ਕਰਾਂ।
ਵਾਹ ਜੀ ਵਾਹ, ਅੱਛਾ ਜੀ
ਸਾਨੂੰ ਜੇ ਨੋਟੀਫਿਕੇਸ਼ਨ ਲੈ ਦਿੱਤਾ, ਦੁਕਾਨਾਂ ਦਾ ਮੁੱਲ ਇਹ ਕਿਰਾਇਆ ਮਾਲਕ ਬਣਾਤਾ, ਅਸੀਂ ਤਾਂ ਇਹਨਾਂ ਦੇ ਧੰਨਵਾਦੀ ਰਵਾਂਗੇ ਜੀ ਸਰਕਾਰ ਦੇ।
ਜੀ। ਤਾਂ ਨੋਟੀਫਿਕੇਸ਼ਨ ਦੀ ਗੱਲ ਚੱਲੀ, ਕਦੋਂ ਕੁ ਤੱਕ ਕਹਿੰਦੇ ਆ ਜਿਹੜਾ ਜਾਰੀ ਹੋ ਜਾਏਗਾ ਆਪਣਾ?
ਉਹ ਕਹਿੰਦੇ ਜੀ ਮੈਂ ਬਹੁਤ ਜਲਦੀ ਜਲਦੀ ਮੈਂ ਕਰਾਵਾਂਗਾ ਜੀ।
ਜੀ।
ਉਹਨਾਂ ਨੇ ਆਸ਼ਵਾਸਨ ਦਿੱਤਾ ਜੀ, ਮੈਂ ਇਸ ਚੀਜ਼ ਨੂੰ ਕਮਿਸ਼ਨਰ ਸਾਹਿਬ ਨਾਲ ਗੱਲ ਕਰਕੇ, ਜੋ ਵੀ ਭਰਾ ਮਾਨ ਜੀ ਨਾਲ ਗੱਲ ਕਰਕੇ, ਸਰਕਾਰ ਆਮ ਪਾਰਟੀ ਸਰਕਾਰ ਨਾਲ, ਤੇ ਮੈਂ ਤੁਹਾਨੂੰ ਨੋਟੀਫਿਕੇਸ਼ਨ ਤੁਹਾਨੂੰ ਮੈਂ ਜਾਰੀ ਕਰਾ ਦਾਂਗਾ।
ਲੱਗਦਾ ਵੀ ਵਾਕਿਆ ਹੀ ਆਪ ਦੇ ਵਿੱਚ ਜਿਹੜਾ ਤੁਹਾਡੇ ਮਸਲੇ ਜਿਹੜੇ ਮੁੱਦੇ ਜਿਹੜੇ ਹੱਲ ਹੋਏ ਆ?
ਵੇਖੋ ਜੀ, ਸਾਡੇ ਉਮੀਦ ਸਾਡੀ ਜਾ ਗਈ ਜੀ, ਮਸਲੇ ਹੱਲ ਹੱਲ ਹੋਣਦੇ ਸਾਡੇ।
ਜੀ।
ਸਾਨੂੰ ਤਾਂ ਇਹ ਉਮੀਦ ਹੋ ਗਈ, ਸਾਨੂੰ ਦੁਕਾਨਾਂ ਮੁੱਲ ਦੇ ਦੇਣੀ ਇਹਨਾਂ ਨੇ, ਸਾਨੂੰ ਮਾਲਕ ਬਣਾ ਦੇਣਾ। ਜਿਹੜੀ ਕਈ ਸਰਕਾਰ ਨੇ ਬਣਾਇਆ, ਸਰਕਾਰ ਬਣਾ ਦੇਗੀ ਸਾਨੂੰ।
ਜੀ। ਆਪਣਾ ਇਹ ਨਾਮ ਦੱਸ ਦਿਓ ਇੱਕ ਵਾਰੀ ਤੇ ਆਪਣਾ ਐਸੋਸੀਏਸ਼ਨ ਦਾ ਅਹੁਦਾ ਦੱਸ ਦਿਓ।
ਆਪਣੀ ਮਿਊਜ਼ੀਕਲ ਕਾਰਪੋਰੇਸ਼ਨ ਕਿਰਾਏਦਾਰ ਸ਼ੋਪਕੀਪਰ ਐਸੋਸੀਏਸ਼ਨ, ਮੈਂ ਰਜੇਸ਼ ਕੁਮਾਰ ਪ੍ਰੈਜ਼ੀਡੈਂਟ ਹਾਂ ਤੇ ਇਹ ਵਾਈਸ ਪ੍ਰਧਾਨ ਜੀ ਹੈ ਲੀਗਲ ਆਪਣੇ ਵਕੀਲ ਸਾਹਿਬ ਤੇਜਿੰਦਰ ਜੀ ਜੀ ਗਿਆ ਹਾਂਜੀ, ਤੇ ਆਪਣੇ ਸੈਕਟਰੀ ਸਾਹਿਬ ਵੀ ਆ।
ਜੀ।
ਅਸੀਂ ਬਹੁਤ ਇੱਕ ਤਾਂ ਸਭ ਤੋਂ ਪਹਿਲੇ ਇਹ ਤੁਹਾਡਾ ਧੰਨਵਾਦ ਕਰਾਂਗੇ ਕਿਉਂਕਿ ਜਿਹੜੀ ਸਾਡੀ ਜਿਹੜੀ ਆਵਾਜ਼ ਨਾ ਤੁਸੀਂ ਇਹ ਗੌਰਮੈਂਟ ਤੱਕ ਪਹੁੰਚਾਉਣੀ, ਸਰਕਾਰ ਤੱਕ ਪਹੁੰਚਾਉਣੀ ਹੈ, ਤੇ ਅਸੀਂ ਪਹਿਲੇ ਮੀਡੀਆ ਦਾ ਅਸੀਂ ਧੰਨਵਾਦੀ ਕਰਾਂ ਧੰਨਵਾਦ ਕਰਾਂਗੇ ਮੀਡੀਆ ਦਾ
ਜੀ, ਜੀ ਜੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਅਸੀਂ ਨਾਲ ਖੜੇ ਹਾਂ ਜੀ ਸੱਚ ਪੱਖ ਦੇ।
ਮੈਂ ਸਾਨੂੰ ਉਮੀਦ ਹੈ ਜੀ ਤੁਸੀਂ ਸਾਡੀ ਆਵਾਜ਼ ਇਹ ਕਰਾਓਗੇ, ਸਰਕਾਰ ਤੱਕ ਪਹੁੰਚਾਓਗੇ ਤੇ ਨੌ ਸੌ ਪਰਸੈਂਟ ਜਿਹੜਾ ਕਿਰਾਇਆ ਇਹ ਤੁਸੀਂ ਸਾਡੀ ਖਬਰਾਂ ਨਾਲ ਇਹ ਵਾਪਸ ਕਰਾਓਗੇ
ਜੀ, ਜੀ। ਸੋ ਧੰਨਵਾਦ ਜੀ। ਆ ਇੱਕ ਵਾਰੀ ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਸਾਰਿਆਂ ਦੇ ਸ਼ਾਟ ਜਿਹੜਾ ਸਾਰੇ ਐਸੋਸੀਏਸ਼ਨ ਦੇ ਜਿਹੜੇ ਵੀਰ ਨੇ ਸਾਰੇ, ਉਹ ਅੱਜ ਖੁਸ਼ੀ ਦੀ ਲਹਿਰ ਵੀ ਇਹਨਾਂ ਦੇ ਵਿੱਚ ਤਾਂ ਇਕੱਤਰਿਤ ਹੋਏ ਆ। ਮੈਂ ਕਹੂੰਗਾ ਵੀ ਇੱਕ ਵਾਰੀ ਕੈਮਰਾਮੈਨ ਜਿਹੜਾ ਸਾਰਿਆਂ ਦੀ ਫੋਟੋ ਜਿਹੜੀ ਉਹ ਲੈ ਲੈ ਜਾਣ। ਇਹ ਵੀਰ ਸਾਰਿਆਂ ਦੇ ਵਿੱਚ ਬੜੀ ਵੱਡੀ ਖੁਸ਼ੀ ਦੀ ਝਲਕ ਵੀ ਆ ਵੀ ਇਹ ਮੁੱਦਾ ਜਿਹੜਾ ਸੀ ਉਹ ਲੈ ਕੇ ਗਏ, ਤਾਂ ਫਿਰ ਜਿਹੜਾ ਮੁੱਦਾ ਜਿਹੜਾ ਸੀ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਵੱਲੋਂ ਜਿਹੜਾ ਸੀ ਉਹਨਾਂ ਨੇ ਕਿਹਾ ਵੀ ਆਪਾਂ ਹੱਲ ਕਰਵਾਵਾਂਗੇ, ਤੇ ਅੱਜ ਮਾਨ ਸਰਕਾਰ ਨੇ ਉਹਨਾਂ ਨੂੰ ਜਾ ਕੇ ਜਦੋਂ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਜਿਹੜਾ ਚੁੱਕਿਆ ਤੇ ਹੱਲ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਤੇ ਵਿਸ਼ਵਾਸ ਪ੍ਰੋਪਰ ਜਿਹੜਾ ਉਹ ਵੀ ਦਿਖਾਇਆ ਗਿਆ ਵਾ। ਸੋ ਅੱਗੇ ਦੇਖਣਾ ਹੋਏਗਾ ਕਿ ਇਹਦੇ ਵਿੱਚ ਹੋਰ ਕਿਹੜੀ ਖਾਸ ਰੁਚੀ ਉਹ ਦੇਖਣ ਨੂੰ ਮਿਲਦੀ ਆ। ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ cameraman Manjinder Singh Sonu, viral post India.